ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸੋ ਜੀ।
ਕਾਲਾ ਸਿੰਘ ਨਾਮ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੰਬਰ ਦੱਸੋ। ਠੀਕ ਹੈ ਜੀ, ਨੰਬਰ ਦੱਸੋ ਜੀ ਆਪਣਾ।
9915810683।
ਹਾਂਜੀ ਬਾਈ, ਆਪਣੇ ਕੋਲ ਕਿੰਨੇ ਨਗ ਵਿਕਾਊ ਅੱਜ?
ਆਪਣੇ ਕੋਲੇ 6 ਹੈਗੇ।
ਠੀਕ ਹੈ ਜੀ, ਆ ਪਹਿਲੇ ਨੰਬਰ ਤੋਂ ਸਟਾਰਟ ਕਰ ਲਓ ਜੀ।
ਇਹ ਪਹਿਲੇ ਸੂਈ ਵੀ ਹੈ, ਇਹ ਬੱਚੀ ਹੈ ਜੀ।
ਅੱਛਾ ਜੀ।
ਠੀਕ ਹੈ।
ਆ ਬੱਸੀ ਹੈ ਜੀ।
ਹਾਂ, 11 ਕਿਲੋ ਦੁੱਧ ਆ ਬਾਈ ਤਿਆਰ।
ਠੀਕ ਹੈ ਜੀ ਬਾਈ, ਦੇਖ ਸਕਦੇ ਹੋ, ਮਾੜਾ ਦਿਖਾ ਦਿਓ ਲੇਵਾ ਲੂਵਾ, ਦੇਖ ਸਕਦੇ ਹੋ ਭਰਾ, ਦੇਖ ਸਕਦੇ ਹੋ।
ਹਾਂ, ਬਹੁਤ ਚੰਗੀ ਗਾਂ ਹੈ, ਬਹੁਤ ਵਧੀਆ ਬੈਠ ਹੈ।
ਮਾੜਾ ਤੋੜ ਕੇ ਦਿਖਾਓਗੇ ਜੀ? ਤੋੜ ਕੇ।
ਹਾਂ, ਤੋੜ ਦਿੰਦੇ ਆ ਸਾਰੀਆਂ ਤਾਂ ਨਹੀਂ ਤੋੜੀਆਂ ਜਾਣੀਆਂ, ਇੱਕ ਦੋ ਤੋੜ ਦਿਆਂਗੇ।
ਠੀਕ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਿਹੜੇ ਜਿਹੜੇ ਤੋਰੀਆਂ ਨੇ ਤੋੜ ਕੇ ਦਿਖਾ ਦਿਓ।
ਹਾਂ,
ਤੇ ਭਰਾ ਇਹਦਾ ਰੇਟ ਵੀ ਦੱਸ ਦਿਓ।
ਸੂਈਆਂ ਸੂਈਆਂ ਵੀ ਤੋੜ ਦਿਆਂਗੇ।
ਹਾਂਜੀ, ਰੇਟ ਦੱਸ ਦਿਓ ਇਹਦਾ।
ਇਹਦਾ ਰੇਟ ਬਈ 48,000 ਮੁੱਲ ਹੈ।
ਠੀਕ ਹੈ ਜੀ, ਮਾਨਤਾਨ ਹੋਊਗਾ ਜੀ?
ਹਾਂ, ਮਾਨਤਾਨ ਹੋ ਜਾਊਗਾ।
ਠੀਕ ਹੈ ਜੀ ਬਾਈ, ਬੱਚਾ ਦੇਖ ਲਿਆ ਤੁਹਾਨੂੰ ਪਹਿਲਾਂ ਦਿਖਾਤਾ, ਤੇ ਲੇਵਾ ਲੂਵਾ ਦੇਖ ਸਕਦੇ ਹੋ। ਦੁੱਧ ਕਿੰਨਾ ਦਊ ਵੀਰ ਕਾਲੇ?
ਦੁੱਧ ਦੇ ਦੂ 15 ਕਿਲੋ ਬਾਈ ਮੌਜ ਨਾਲ ਦੇ ਦੂ।
ਠੀਕ ਹੈ ਜੀ।
ਸੀਲ ਠੰਡੀ ਬਹੁਤ ਹੈ, ਚੋਈ ਚੂਈ ਚੰਗੀ ਹੈ ਗਾਂ ਦੀ।
ਕਿੰਨੇ ਦਿਨ ਹੋ ਗਏ ਇਹਨੂੰ ਵੀਰੇ ਸੂਈ ਨੂੰ?
ਸੂਈ ਨੂੰ ਹੋ ਗਏ 8-9 ਦਿਨ।
ਬਾਈ 8-9 ਦਿਨ ਹੋ ਗਏ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਆਪਣੇ ਕੋਲੇ ਅੱਜ ਤੜਕੇ ਆਈ ਹੈ। ਹਾਂ,
ਤਸੱਲੀ ਕਰਕੇ ਜਾ ਸਕਦਾ ਬਾਈ ਕਹਿੰਦਾ ਜਦੋਂ ਮਰਜ਼ੀ ਦੋ ਟਾਈਮ ਚੋ ਕੇ, ਤੇ ਰੇਟ ਵੀ ਤੁਹਾਨੂੰ ਬਾਈ ਨੇ ਦੱਸਤਾ। ਠੀਕ ਹੈ ਜੀ। ਹਾਂਜੀ ਬਾਈ, ਦੂਜੇ ਨੰਬਰ ਦੱਸੋ ਜੀ।
ਇਹਦਾ ਮੁੱਲ 80,000 ਬਾਈ, ਸੂਣ ਵਾਲੀ ਹੈ।
ਅੱਛਾ, ਕਿੰਨੇ ਦਿਨ ਲਈ ਵੀਰੇ?
ਇਹ ਦੇਣ ਲਈ ਹਫਤਾ ਦੁੱਧ 24-25 ਕਿਲੋ ਦਿੱਤਾ ਵਾ।
ਹਫ਼ਤਾ ਲੈ ਵੀਰੇ। ਠੀਕ ਹੈ ਜੀ, ਠੀਕ।
ਹਾਂ,
24-25 ਲੀਟਰ। ਠੀਕ ਹੈ ਜੀ। ਹਾਂਜੀ, ਤਿੰਨ ਨੰਬਰ ਦੱਸੋ ਜੀ।
3 ਨੰਬਰ ਦਾ ਮੁੱਲ 82,000 ਹੈ। ਇਹ ਵੀ ਦਿਨ 10-12 ਲੈ ਜੂ ਬਾਹਰ, ਬਹੁਤ ਚੰਗੀ ਹੈ, ਵੱਡੀ ਹੈ।
ਠੀਕ ਹੈ ਜੀ,
ਦੁੱਧ 25 ਕਿਲੋ ਦਊ, 24-25 ਕਿਲੋ।
ਠੀਕ ਹੈ ਜੀ।
ਹਾਂ,
ਇਹ ਦੇਖ ਸਕਦੇ ਹੋ 24-25 ਲੀਟਰ ਦੇ। ਫੇਸ ਤੇ ਖੜ ਮਾੜਾ ਜਿਹਾ ਖੋਲ ਲਓਗੇ?
ਹੈ ਹੈ ਖੋਲ ਦਿੰਦੇ ਆ, ਐਂ ਇੱਕ ਦੋ ਖੋਲ ਦਿਆਂਗੇ ਸਾਰੀਆਂ।
ਖੋਲ ਲਓ ਮਾੜਾ ਜਿਹਾ, ਇਹ ਖੋਲ ਦੋ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਦੇਖ ਸਕਦੇ ਹੋ ਭਰਾ। ਇਹਦਾ ਰੇਟ ਕੀ ਹੈ ਭਰਾ?
ਇਹਦਾ 82,000 ਆ ਮੁੱਲ, 82, ਮਾਨਤਾਨ ਹੋ ਜਾਊਗਾ।
82,000 ਦੱਸਿਆ ਜੀ ਰੇਟ ਬਾਈ ਨੇ। ਮਾਨਤਾਨ ਹੋਊਗਾ ਜੀ? ਠੀਕ ਹੈ ਜੀ। ਦੇਖ ਸਕਦੇ ਹੋ 82,000 ਰੇਟ ਆ। ਫੇਸ ਕੁਆਲਿਟੀ ਦੇਖ ਸਕਦੇ ਹੋ ਬਾਈ। ਕੱਖਾਂ ਦੀ ਥੋੜ੍ਹੀ ਕੱਚਾ ਹੁਣ ਕੱਖ ਪਾਏ ਹੋਏ ਪਸ਼ੂ ਨੂੰ, ਤਾਂ ਕਰਕੇ ਥੋੜ੍ਹੀ ਕਰ ਦਈਏ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਬਾਈ ਦਾ ਨੰਬਰ ਆਪਾਂ ਦੱਸ ਦਿੱਤਾ, ਬਾਕੀ ਸਕਰੀਨ ਤੇ ਵੀ ਲਾ ਦਾਂਗੇ। ਹਾਂਜੀ ਬਾਈ, ਤਿੰਨ ਨੰਬਰ ਦੱਸੋ ਜੀ।
ਇਹ ਬਾਈ ਹਫ਼ਤੇ ਦੀ ਕੱਚੀ ਹੈ, 10 ਦਿਨਾਂ ਦੀ ਕਾਲੀ ਗਾਂ।
ਠੀਕ ਹੈ ਜੀ,
ਦੁੱਧ 15 ਕਿਲੋ ਦੇ ਦੂ, 14 ਕਿਲੋ ਮੌਜ ਨਾਲ।
ਠੀਕ ਹੈ ਜੀ।
ਹਾਂ, ਇਹਦਾ ਮੁੱਲ 45,000 ਹੈ।
ਇਹਦਾ ਰੇਟ ਕੀ ਹੈ ਵੀਰੇ? ਠੀਕ ਹੈ ਜੀ, 45,000 ਰੁਪਇਆ।
ਹਾਂ,
ਠੀਕ ਹੈ ਜੀ। ਹਾਂਜੀ, ਆ ਅਗਲੇ ਦਾ ਦੱਸੋ ਜੀ।
ਇਹ ਬੱਸੀ ਦੂਜੇ ਸੂਏ ਸੂਗੀ ਬਾਈ, ਇਹ ਹਫ਼ਤਾ ਲੈ ਜੂਗੀ।
ਠੀਕ ਹੈ ਜੀ,
ਇਹਦਾ ਮੁੱਲ 44,000 ਹੈ, ਬਸ ਲੈਣ ਦੇਣੀ ਹੈ।
ਠੀਕ ਹੈ ਜੀ, 44,000।
ਹਾਂ ਹਾਂ, ਉਹ ਪੰਜ ਇਹ ਬੱਸੀ ਕੱਲ ਸੂਈ ਹੈ।
ਠੀਕ ਹੈ ਵੀਰੇ। ਠੀਕ ਹੈ ਜੀ।
ਠੀਕ ਹੈ, ਮੰਨ ਕੇ ਤੋੜ ਕੇ ਦਿਖਾ ਦਿੰਦੇ ਆਪਾਂ। ਕੱਲ ਸੂਈ ਹੈ, ਮਗਰ ਬੱਚਾ ਹੈ, 7 ਕਿਲੋ ਬੋਲਾ ਹੈ।
ਹਾਂਜੀ, ਠੀਕ ਹੈ ਜੀ।
ਇਹਦਾ ਮੁੱਲ 25,000 ਹੈ।
25,000 ਬਹੁਤ ਘੱਟ ਮੁੱਲ ਰੇਟ ਦੀ ਹੈ ਬਾਈ ਜੀ।
ਹਾਂ ਹਾਂ, ਮੁੱਲ ਬਸ ਲੈਣ ਦੇਣੀ ਕੀਤਾ, ਆਪਾਂ ਛੋਟ ਛੱਪਾ ਹੀ ਕਰਨਾ।
ਠੀਕ ਹੈ ਜੀ।
ਹਾਂ, ਜਰਸੀ ਕਰਾ ਸੱਚ ਤੋੜ ਕੇ ਦਿਖਾ ਦਿੰਦੇ ਕੋਈ ਨਹੀਂ।
ਤੇ ਦੁੱਧ ਕਿੰਨਾ? ਹਾਂਜੀ, ਦੁੱਧ ਕਿੰਨਾ ਦਿੱਤਾ ਜੀ?
ਦੁੱਧ ਬਾਈ ਹੁਣ 7 ਕਿਲੋ, ਪਹਿਲੇ ਸੂਏ ਸੂਈ ਹੈ ਬੱਛੀ, ਔਲ ਊਲ ਭੋਰਾ ਨਹੀਂ ਕਰਦੀ, ਸੀਲ ਠੰਡੀ ਪੂਰੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਸੀਲ ਆ ਦਿਖ ਰਹੀ ਹੈ ਤਾਂ। ਠੀਕ ਹੈ ਜੀ, ਠੀਕ ਹੈ ਜੀ। ਚੱਲ ਹਾਂਜੀ ਬਾਈ।
ਦੁੱਧ 10-11 ਕਿਲੋ, 11 ਕਿਲੋ ਮੌਜ ਨਾਲ ਦੇ ਦੂ। ਹੱਕ ਦੇ ਪੁੱਤ।
ਠੀਕ ਹੈ ਜੀ। ਘੱਟ ਮੁੱਲ ਵਾਲੀ ਹੈ ਜੀ। ਠੀਕ ਹੈ ਜੀ, ਦੁੱਧ ਵਧੀਆ ਦਊ ਬਾਈ ਕਹਿੰਦਾ, ਸੇਵਾ ਦਾ ਬਾਕੀ। ਠੀਕ ਹੈ ਜੀ।
ਦੇਖ ਸਕਦੇ ਥਣ ਥੁਣ ਲੇਵਾ, ਤੇ ਬਾਈ ਨੇ ਰੇਟ ਵੀ ਜਾਇਜ਼ ਦੱਸਿਆ, ਕਹਿੰਦਾ ਮਾਣ ਤਾਣ ਹੋਊਗਾ। ਮੋੜ ਲਾ ਭਰਾ।
ਸੀਲ ਬਹੁਤ ਆ, ਉਹ ਨਹੀਂ ਕਰਦੀ ਬਾਈ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
25,000 ਚ ਬਾ ਮਾਣ ਤਾਨ ਕਰ ਦਿਆਂਗੇ।
ਠੀਕ ਹੈ ਜੀ। ਬਾਈ ਦੁਬਾਰਾ ਫੇਰ ਬਾਈ ਨੇ ਦੱਸਤਾ 25,000, ਬਿਲਕੁਲ ਜਾਇਜ਼ ਰੇਟ ਆ, ਤਾਜ਼ੀ ਬੱਸੀ ਹੈ ਜੀ।
ਹਾਂ,
ਠੀਕ ਹੈ ਜੀ। ਤੇ ਪਹਿਲੇ ਸੂਏ ਸੂਈ ਆ, ਮਗਰ ਬੱਸਾ ਜੀ ਹੈ ਨਾ ਜੀ?
ਮਗਰ ਬੱਸਾ, ਕੱਲ ਸੂਈ ਹੈ ਬਾਈ।
ਠੀਕ ਹੈ ਜੀ।
ਹਾਂ।
ਬਾਈ ਜੀ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਈਏ ਜੀ। ਆਪਣਾ ਨੰਬਰ ਹੈ 7528000255 ਜੀ। ਜੇ ਕਿਸੇ ਨੇ ਐਡ ਕਰਾਉਣਾ ਤਾਂ ਆਪਣੇ ਜ਼ਰੂਰ ਕਨੈਕਟ ਕਰੋ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.